ਸਭ ਨੂੰ ਸਤਿ ਸ਼੍ਰੀ ਅਕਾਲ ਜੀ। J D ਅੱਠ ਸੌ ਤੇਰਾਂ ਵਿੱਚ ਸਭ ਦਾ welcome. ਪਿਛਲੇ ਦੋ ਤਿੰਨ ਦਿਨਾਂ ਤੋਂ ਲਗਾਤਾਰ ਹਲਕਾ ਤੇ ਦਰਮਿਆਨਾ ਮੀਂਹ ਪੈ ਰਿਹਾ। ਅੱਜ ਮੀਂਹ ਬੰਦ ਹੈ ਅਤੇ ਹਲਕੀ ਹਲਕੀ ਧੁੱਪ ਵੀ ਨਿਕਲੀ ਹੋਈ ਹੈ। ਇਸ ਵੀਡੀਓ ਵਿੱਚ ਗੁਰਦੁਆਰਾ ਸ੍ਰੀ ਪਰਿਵਾਰ ਵਿਛੋੜਾ ਸਾਹਿਬ ਦੇ ਨਜ਼ਦੀਕ ਜੋ ਸਰਸਾ ਨਦੀ ਹੈ, ਉਸ ਵਿੱਚ ਪਾਣੀ ਦੀ ਤਾਜ਼ਾ ਸਥਿਤੀ ਦਿਖਾ ਰਿਹਾ। ਇਹ ਤੁਸੀਂ ਦੇਖ ਸਕਦੇ ਹੋ, ਸਰਸਾ ਨਦੀ ਦੇ ਵਿੱਚ ਉੱਪਰੋਂ ਜੋ ਪਹਾੜੀ ਏਰੀਏ ਦੇ ਵਿੱਚੋਂ ਪਾਣੀ ਆਉਂਦਾ। ਆਮ ਤੌਰ ਤੇ ਇਹ ਸੁੱਕੀ ਹੁੰਦੀ, ਬਹੁਤ ਪਾਣੀ ਘੱਟ ਹੁੰਦਾ, ਪਰ ਹੁਣ ਦੋ ਤਿੰਨ ਦਿਨ ਮੀਂਹ ਪਿਆ, ਜਿਹਦੀ ਵਜ੍ਹਾ ਨਾਲ ਪਾਣੀ ਕੁਝ ਵੱਧ ਆ ਰਿਹਾ। ਇਹ ਤਾਜ਼ਾ ਸਥਿਤੀ ਤੁਸੀਂ ਦੇਖ ਸਕਦੇ ਹੋ। ਅੱਜ ਇੱਕ ਮਾਰਚ ਦੋ ਹਜ਼ਾਰ ਪੱਚੀ, ਕਿਉਂਕਿ ਅੱਜ ਦੋ ਤਿੰਨ ਦਿਨ ਮੀਂਹ ਪੈਣ ਤੋਂ ਬਾਅਦ ਹਲਕੀ ਹਲਕੀ ਧੁੱਪ ਲੱਗੀ ਹੋਈ ਹੈ, ਦੇਖ ਸਕਦੇ ਹੋ ਤੁਸੀਂ। ਇਹ ਹੈ ਜੀ ਗੁਰਦੁਆਰਾ ਸ੍ਰੀ ਪਰਿਵਾਰ ਵਿਛੋੜਾ ਸਾਹਿਬ ਦੇ ਨਜ਼ਦੀਕ ਆ ਸਰਸਾ ਨਦੀ। ਇਹ ਹੈ ਜੀ ਸਰਸਾ ਨਦੀ ਦੇ ਵਿੱਚ ਪਾਣੀ ਦੀ ਤਾਜ਼ਾ ਸਥਿਤੀ। ਬਰਸਾਤਾਂ ਨੂੰ ਤਾਂ ਪਾਣੀ ਭਾਰੀ ਮਾਤਰਾ ਦੇ ਵਿੱਚ ਆਇਆ ਹੁੰਦਾ ਇਹਦੇ ਵਿੱਚ, ਜਦੋਂ ਉੱਪਰ ਪਹਾੜੀ ਏਰੀਏ ਦੇ ਵਿੱਚ ਮੀਂਹ ਪੈਂਦੇ ਨੇ ਤੇ ਰੋਡ ਨਾਲ ਪਾਣੀ ਆਉਂਦਾ, ਪਰ ਬਹੁਤ ਜਲਦੀ ਪਾਣੀ ਖਤਮ ਵੀ ਹੋ ਜਾਂਦਾ। ਮੀਂਹ ਬੰਦ ਹੋਣ ਤੋਂ ਬਾਅਦ ਪਾਣੀ ਜਲਦੀ ਘਟ ਜਾਂਦਾ ਇੱਥੇ, ਕਿਉਂਕਿ ਰੋਡ ਦੇ ਨਾਲ ਆਉਂਦਾ, ਜਿਹਦੀ ਵਜ੍ਹਾ ਦੇ ਨਾਲ ਪਾਣੀ ਦਾ ਲੈਵਲ ਮੀਂਹ ਬੰਦ ਹੋਣ ਤੋਂ ਬਾਅਦ ਜਲਦੀ ਘਟ ਜਾਂਦਾ। ਇਹ ਹੈ ਜੀ ਉੱਪਰ ਜੋ ਨੰਗਲ ਨੂੰ ਰੋਡ ਜਾਂਦੀ ਹੈ, ਉਹ ਅਨੰਦਪੁਰ ਨੰਗਲ। ਇਹ ਹੈ ਜੀ ਪਾਣੀ ਦੀ ਤਾਜ਼ਾ ਸਥਿਤੀ। ਇਹ ਪੁਲ ਜੋ ਇੱਕ ਹੋਰ ਬਣ ਰਿਹਾ ਸੀ, ਸੜਕ ਬਣਨੀ ਸੀ ਇੱਧਰ, ਪਰ ਕਾਫੀ ਲੰਮੇ ਸਮੇਂ ਤੋਂ ਬੰਦ ਪਿਆ। ਇਹ ਹੈ ਜੀ ਸਰਸਾ ਨਦੀ, ਇਹ ਉੱਪਰ ਅਨੰਦਪੁਰ ਨੰਗਲ ਰੋਡ ਆਈ, ਅਨੰਦਪੁਰ ਨੰਗਲ ਕੀਰਤਪੁਰ। ਉਹ ਸਾਹਮਣੇ ਜੋ ਪੁਰਾਣੀ ਰੋਡ ਹੁੰਦੀ ਸੀ ਉਹ। ਇਹ ਨਵੀਂ ਸੜਕ ਬਣਨੀ ਸ਼ੁਰੂ ਹੋਈ ਸੀ, ਪੁਲ ਬਣ ਰਿਹਾ ਸੀ ਸਰਸਾ ਨਦੀ ਦੇ ਉੱਪਰ, ਪਰ ਆਹ ਦੇਖ ਸਕਦੇ ਹੋ ਇੰਨਾ ਕੁ ਅਧੂਰਾ, ਕੀ ਕਾਰਨ ਆ ਇੱਥੇ ਰੁਕਿਆ ਹੋਇਆ ਕੰਮ, ਕਈ ਸਾਲ ਹੋ ਗਏ ਨੇ ਇੱਥੇ ਕੰਮ ਰੁਕੇ ਨੂੰ। ਸਾਹਮਣੇ ਰੋਡ ਹੈ ਜੀ ਨੰਗਲ ਹਾਈਵੇ।
ਇਹ ਹੈ ਜੀ ਸਰਸਾ ਨਦੀ ਵਿੱਚ ਪਾਣੀ ਦੀ ਅੱਜ ਇੱਕ ਮਾਰਚ ਦੋ ਹਜ਼ਾਰ ਪੱਚੀ ਦੀ ਤਾਜ਼ਾ ਸਥਿਤੀ ਤੁਹਾਨੂੰ ਦਿਖਾ ਰਿਹਾ। ਇਹ ਪੁਲ ਆ ਜੀ, ਉੱਪਰ ਛੱਤ ਪਈ ਹੋਈ ਹੈ ਪੁਲ ਤੇ, ਪਰ ਕੰਮ ਇਹਦਾ ਰੁਕਿਆ ਹੋਇਆ। ਇਹ ਪੋਜੀਸ਼ਨ ਆ ਜੀ, ਬਹੁਤ ਥੋੜ੍ਹਾ ਕੰਮ ਰਹਿ ਗਿਆ ਸੀ ਪਰ ਉੱਥੇ ਹੀ ਰੁਕਿਆ ਹੋਇਆ। ਕਾਰਨ ਕੀ ਆ, ਕਾਰਨ ਦਾ ਤੇ ਪਤਾ ਨਹੀਂ। ਇਹ ਮੈਂ ਤੁਹਾਨੂੰ ਦਿਖਾ ਰਿਹਾ ਜੀ, ਉਹ ਪੁਲ ਜਿਹਦਾ ਕੰਮ ਰੁਕਿਆ ਹੋਇਆ ਸਰਸਾ ਨਦੀ ਦੇ ਉੱਪਰ ਇਹ ਬਣ ਰਿਹਾ ਸੀ। ਉਹ ਸਾਹਮਣੇ ਸੜਕ ਦਿਖ ਰਹੀ ਹੈ। ਇਹ ਉੱਪਰ ਆ ਜੀ ਰੇਲਵੇ ਲਾਈਨ। ਇਹ ਤੁਹਾਨੂੰ ਦਿਖਾਇਆ ਜੀ Sarsa Nadi vich Pani ਦਾ ਅੱਜ ਦਾ ਤਾਜ਼ਾ ਹਾਲ। ਸੋ ਮਿਲਾਂਗੇ ਅਗਲੇ ਨਵੇਂ ਵੀਡੀਓ ਵਿੱਚ। ਸਭ ਦਾ ਧੰਨਵਾਦ। ਪਰਮਾਤਮਾ ਸਭ ਨੂੰ ਤੰਦਰੁਸਤ ਅਤੇ ਚੜ੍ਹਦੀ ਕਲਾ ਵਿੱਚ ਰੱਖੇ।